ਜੂਨੀਅਰ ਟੀਮਾਂ ਵੀ ਤੁਹਾਨੂੰ ਲੱਗਦਾ ਹੈ ਵੀ ਵਧੀਆ ਉੱਚੇ ਲੈਵਲ ਤੇ ਜਾਣਗੀਆਂ?
ਵਿੱਚ ਜਿਵੇਂ ਹੁਣ ਜਗਤਾਰ ਬਾਈ ਦੀ ਟੀਮ ਹੋ ਗਈ ਤੇ ਮੀਤੇ ਬਾਈ ਦੀ ਟੀਮ ਹੋ ਗਈ ਤੇ ਸੋਨੀ ਬਾਈ ਦੀ, ਇਹ।
ਜੇ ਗੱਲ ਕਰੀਏ ਤਾਂ ਓਨੇ ਨਾਮ ਆ ਜਿਹੜੇ ਉਹ ਕੁੜੀਆਂ ਦੀ ਕਬੱਡੀ ਵਾਸਤੇ ਨਹੀਂ, ਪਰ ਮੁੰਡਿਆਂ ਦੇ ਲਈ ਜ਼ਿਆਦਾ।
ਤਾਂ ਤਰਲੇ ਕਰਨੇ ਪੈਂਦੇ ਵੀ ਵੀਰੇ ਸਾਡਾ ਮੈਚ ਕਰਾ ਦਿਓ, ਸ਼ੋਅ ਮੈਚ ਕਰਾ ਦਿਓ। ਅੱਗੋਂ ਕਮੇਟੀਆਂ ਕਹਿ ਦੇਣਗੀਆਂ ਸਾਡੇ ਕੋਲ ਬਜਟ ਨਹੀਂ ਹੈਗਾ। ਮੁੰਡਿਆਂ ਦੇ ਮੈਚ ਹੁੰਦੇ ਆ, ਉਸੇ ਤਰ੍ਹਾਂ ਕੁੜੀਆਂ ਦੇ ਵੀ ਮੈਚ ਹੋਣੇ ਚਾਹੀਦੇ ਆ ਹੁਣ।
ਕਹਿਣ ਤੋਂ ਮਤਲਬ ਹਜੇ ਤੱਕ ਵੀ ਜਿਹੜਾ ਲੈਵਲ ਹੈ ਉਹ ਕੁੜੀਆਂ ਮੁੰਡਿਆਂ ਦਾ ਕਹਿਣੀ ਮਾਤਰ ਹੈ।
ਤੇ ਥੋੜ੍ਹਾ ਜਿਹਾ ਡੈਡੀ ਥੋੜ੍ਹੇ ਜਿਹੇ ਬਿਮਾਰ ਰਹਿੰਦੇ ਨੇ, ਡਿਪਰੈਸ਼ਨ 'ਚ ਆ।
ਫਿਰ ਜਿਹੜਾ ਤੁਹਾਡਾ ਘਰ ਦਾ ਗੁਜ਼ਾਰਾ ਉਹ ਕਿਸ ਤਰ੍ਹਾਂ ਚੱਲ ਰਿਹਾ ਜੀ?
ਘਰ ਦਾ ਗੁਜ਼ਾਰਾ ਤਾਂ ਬਹੁਤ ਔਖਾ ਚੱਲ ਰਿਹਾ ਕਿ ਸਾਡੇ ਕੋਲ ਆਪਣਾ ਘਰ ਵੀ ਨਹੀਂ ਹੈਗਾ। ਬਹੁਤ ਔਖਾ, ਮਤਲਬ ਅਸੀਂ ਕਿਸੇ ਜ਼ਿਮੀਂਦਾਰਾਂ ਦੇ ਘਰੇ ਰਹਿੰਦੇ ਹਾਂ ਤੇ ਮਾਲ ਵਾਲੀ ਹਵੇਲੀ 'ਚ ਰਹਿੰਦੇ ਹਾਂ ਅਸੀਂ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅਰਨੀਵਾਲੇ ਦੇ ਵਿੱਚ ਬੈਠੇ ਆ ਇੱਕ ਪ੍ਰਸਿੱਧ ਖਿਡਾਰਨ ਜਿਹਦਾ ਨਾਮ ਹੈ ਅੰਜੂ। ਉਸ ਦੀ ਜੀਵਨੀ ਬਾਰੇ ਗੱਲਬਾਤ ਕਰਾਂਗੇ, ਉਸ ਦੀ ਇੰਟਰਵਿਊ ਦੇ ਨਾਲ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ। ਅੰਜੂ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਹਾਂਜੀ ਅੰਜੂ, ਕੀ ਹਾਲ ਹੈ ਜੀ?
ਵਧੀਆ ਜੀ।
ਵਧੀਆ ਚੱਲ ਰਹੀ ਹੈ ਕਬੱਡੀ?
ਹਾਂਜੀ ਹਾਂਜੀ, ਵਧੀਆ ਚੱਲ ਰਹੀ ਆ।
ਪ੍ਰੈਕਟਿਸ ਵਧੀਆ ਚੱਲ ਰਹੀ ਹੈ?
ਹਾਂਜੀ, ਮਿਹਨਤ ਜਾਰੀ ਹੈ।
ਜਾਰੀ ਹੈ। ਤਾਂ ਜਾਣਨਾ ਚਾਹਾਂਗੇ ਕਿ ਇਹ ਜਿਹੜੀ ਕਬੱਡੀ ਹੈ ਤੁਸੀਂ ਖੇਡਣਾ ਕਦੋਂ ਤੋਂ ਚਾਲੂ ਕੀਤਾ?
ਇਹ ਕਬੱਡੀ ਮੈਂ ਸਕੂਲ ਟਾਈਮ ਜਦੋਂ ਸਟੱਡੀ ਕਰਦੇ ਸੀ ਉਦੋਂ ਸਕੂਲ ਵਿੱਚ ਮੈਚ ਹੋਏ ਸੀਗੇ, ਉੱਥੇ ਬੱਚੇ ਖੇਡੇ ਸੀਗੇ।
ਜੀ।
ਤੇ ਹੁਣ ਜਿਹੜੇ ਸੀਨੀਅਰ ਦੀਦੀ ਆ, ਵੱਡੀਆਂ ਦੀਦੀਆਂ, ਉਹ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਹੋਇਆ ਵੀ ਮੈਂ ਵੀ ਖੇਡਾਂ ਕਬੱਡੀ। ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਵੀ ਸ਼ੌਂਕ ਪਿਆ ਕਬੱਡੀ ਖੇਡਣ ਦਾ।
ਤੇ ਇਹ ਜਦੋਂ ਕਬੱਡੀ ਤੁਸੀਂ ਸ਼ੁਰੂ ਕਰਦੇ ਹੋ ਤਾਂ ਕਿਹੜੇ-ਕਿਹੜੇ ਟੀਚਰਾਂ ਦਾ, ਕਿਹੜੇ-ਕਿਹੜੇ ਕੋਚ ਸਾਹਿਬਾਨਾਂ ਦਾ ਜਿਹੜਾ ਜ਼ਿਆਦਾ ਸਾਥ ਰਹਿੰਦਾ ਹੈ?
ਸਕੂਲ ਵਿੱਚ ਜਦੋਂ ਕਬੱਡੀ ਸ਼ੁਰੂ ਕੀਤੀ ਸੀ, ਸਕੂਲ ਵਿੱਚੋਂ ਰਿੰਕੂ ਸਰ ਹੋ ਗਏ, ਬਲਦੇਵ ਸਰ, ਇਹਨਾਂ ਨੇ ਬਹੁਤ ਸਪੋਰਟ ਕੀਤੀ ਸੀ। ਪੜ੍ਹਾਈ ਵਿੱਚ ਵੀ ਬਹੁਤ ਸਪੋਰਟ ਕੀਤੀ ਤੇ ਗੇਮ ਵੱਲ ਵੀ ਬਹੁਤ ਸਪੋਰਟ ਦਿੱਤੀ। ਤੇ ਰਿੰਕੂ ਸਰ ਮਤਲਬ ਸਾਡੇ ਪਿੰਡ ਦੇ ਹੀ ਆ।
ਜੀ।
ਹਾਂਜੀ। ਤੇ ਉਸ ਤੋਂ ਬਾਅਦ ਮੈਂ ਸਕੂਲ ਤੋਂ ਬਾਅਦ ਮਤਲਬ ਬਾਈ ਕੋਲ ਆ ਗਈ ਖੇਡਣ ਤੇ ਐਵੇਂ ਹੌਲੀ ਹੌਲੀ ਮੈਂ ਖੇਡਣਾ ਸ਼ੁਰੂ ਕਰ ਦਿੱਤਾ ਸੀ।
ਤੁਸੀਂ ਬਾਈ ਦੀ ਗੱਲ ਕੀਤੀ, ਜਿਹੜਾ ਹੁਣ ਕਬੱਡੀ ਖੇਡ ਰਹੇ ਹੋ, ਤਾਂ ਕਿਸ ਸੰਸਥਾ ਨਾਲ ਜਾਂ ਕਲੱਬ ਨਾਲ ਖੇਡ ਰਹੇ ਹੋ ਔਰ ਕਿਸ ਕੋਚ ਦੇ ਅੰਡਰ ਖੇਡ ਰਹੇ ਹੋ?
ਹਾਂਜੀ। ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਅਰਨੀ ਵਾਲੇ 'ਚ ਖੇਡਦੀ ਹਾਂ, ਗਿੰਦੂ ਬਾਈ ਕੋਲ।
ਜੀ।
ਹਾਂਜੀ।
ਤਾਂ ਇਹ ਤੁਸੀਂ ਦੱਸਤਾ ਬਹੁਤ ਵਧੀਆ ਤੁਸੀਂ ਖੇਡ ਰਹੇ ਹੋ, ਤੁਸੀਂ ਕਬੱਡੀ ਦੇ ਖਿਡਾਰੀ ਦੇ ਬਹੁਤ ਵਧੀਆ ਖਿਡਾਰੀ ਵੀ ਹੋ। ਤਾਂ ਮੈਂ ਜਾਣਨਾ ਚਾਹਾਂਗਾ ਕਿ ਪਰਿਵਾਰ ਕਿੱਦਾਂ ਦਾ ਔਰ ਪਰਿਵਾਰ ਵਿੱਚ ਕਿੰਨੇ ਜਿਹੜੇ ਆ ਤੁਹਾਡੇ ਮੈਂਬਰ ਆ?
ਪਰਿਵਾਰ ਵਿੱਚ ਤਿੰਨ ਮੈਂਬਰ ਆ ਸੀ, ਮੇਰੇ ਫਾਦਰ ਸਾਹਿਬ, ਭਰਾ ਤੇ ਮੈਂ।
ਅੰਜੂ ਜੀ, ਫਿਰ ਪਰਿਵਾਰ ਦਾ ਜਿਹੜਾ ਸਪੋਰਟ ਕਿੱਦਾਂ ਮਿਲਦੀ ਹੈ? ਬਹੁਤ ਵਧੀਆ ਜਿਹੜਾ ਕੁੜੀਆਂ ਨੂੰ ਸਪੋਰਟ ਵਾਸਤੇ ਪਰਿਵਾਰ ਜਿਹੜੀ ਸਹਾਇਤਾ ਜ਼ਰੂਰੀ ਹੋਣੀ ਚਾਹੀਦੀ, ਕਿਵੇਂ ਮਿਲਦੀ ਹੈ?
ਪਰਿਵਾਰ ਵੱਲੋਂ ਸਪੋਰਟ ਤਾਂ ਮੇਰਾ ਭਰਾ ਵੀ ਕਬੱਡੀ ਖੇਡਦਾ ਸੀ, ਦੋਨੇ ਭੈਣ ਭਰਾ ਵੀ ਗਿੰਦੂ ਬਾਈ ਕੋਲ ਹੀ ਕਬੱਡੀ ਖੇਡਦੇ ਆ ਤੇ ਭਰਾ ਵੱਲੋਂ ਬਹੁਤ ਸਪੋਰਟ ਆ ਤੇ ਕੋਚ ਸਾਹਿਬ ਵੱਲੋਂ ਵੀ ਬਹੁਤ ਸਪੋਰਟ ਕਰਦੇ ਆ। ਤੇ ਥੋੜ੍ਹਾ ਜਿਹਾ ਡੈਡੀ ਥੋੜ੍ਹੇ ਜਿਹੇ ਬਿਮਾਰ ਰਹਿੰਦੇ ਨੇ, ਡਿਪਰੈਸ਼ਨ 'ਚ ਆ ਤੇ ਉਹ ਕੰਮ ਧੰਦਾ ਨਹੀਂ ਕਰਦੇ ਗੇ, ਦਿਲ ਕਰੇ ਤਾਂ ਕਰ ਲੈਂਦੇ ਨੇ, ਨਹੀਂ ਤਾਂ ਘਰੇ ਹੀ ਰਹਿੰਦੇ ਨੇ ਜ਼ਿਆਦਾ ਟਾਈਮ ਤਾਂ। ਹਾਂਜੀ।
ਜੀ, ਤੇ ਫਿਰ ਜਿਹੜਾ ਤੁਹਾਡਾ ਘਰ ਦਾ ਗੁਜ਼ਾਰਾ ਉਹ ਕਿਸ ਤਰ੍ਹਾਂ ਚੱਲ ਰਿਹਾ ਜੀ?
ਘਰ ਦਾ ਗੁਜ਼ਾਰਾ ਤਾਂ ਬਹੁਤ ਔਖਾ ਚੱਲ ਰਿਹਾ ਕਿ ਸਾਡੇ ਕੋਲ ਆਪਣਾ ਘਰ ਵੀ ਨਹੀਂ ਹੈਗਾ। ਬਹੁਤ ਔਖਾ, ਮਤਲਬ ਅਸੀਂ ਕਿਸੇ ਜ਼ਿਮੀਂਦਾਰਾਂ ਦੇ ਘਰੇ ਰਹਿੰਦੇ ਹਾਂ ਤੇ ਮਾਲ ਵਾਲੀ ਹਵੇਲੀ 'ਚ ਰਹਿੰਦੇ ਹਾਂ ਅਸੀਂ।
ਜੀ, ਫਿਰ ਇਹ ਕਿੱਦਾਂ ਸਬੱਬ ਬਣਦਾ ਵੀ ਤੁਸੀਂ ਜ਼ਿਮੀਂਦਾਰਾਂ ਦੇ ਘਰ ਜਾਂਦੇ ਹੋ?
ਪਹਿਲਾਂ ਅਸੀਂ ਅਰਨੀ ਵਾਲੇ 'ਚ ਕਿਰਾਏ 'ਤੇ ਰਹਿੰਦੇ ਸੀਗੇ ਤੇ ਉਸ ਤੋਂ ਬਾਅਦ ਗੇਮ ਦੇ ਸਿਰ ਤੋਂ ਤਾਂ ਸਿਰਫ ਘਰ ਦਾ ਖਰਚਾ ਹੀ ਮਸਾਂ ਚੱਲਦਾ ਸੀ ਤੇ ਕਿਰਾਇਆ ਕੱਢਣਾ ਬਹੁਤ ਔਖਾ ਹੋ ਜਾਂਦਾ ਸੀ। ਫਿਰ ਸਾਨੂੰ ਮਤਲਬ ਆਂਟੀ ਕੇ ਮਿਲੇ ਤੇ ਉਹਨਾਂ ਨੇ ਫਿਰ ਸਾਨੂੰ ਉਹ ਆਪਦੇ ਕੋਲ ਲੈ ਗਏ ਉੱਥੇ। ਫਿਰ ਉਹਨਾਂ ਨੇ ਆਪਦੇ ਮਾਲ ਵਾਲੀ ਹਵੇਲੀ ਤੇ ਨਾਲ ਹੀ ਇੱਕ ਕਮਰਾ ਸੀ, ਸਾਨੂੰ ਉੱਥੇ ਉਹਨਾਂ ਨੇ ਕਮਰਾ ਦੇ ਦਿੱਤਾ ਸੀਗਾ ਰਹਿਣ ਲਈ ਤੇ ਬਹੁਤ ਔਖਾ ਹੀ ਚੱਲਦਾ ਘਰ ਦਾ ਗੁਜ਼ਾਰਾ ਤਾਂ। ਜਦੋਂ ਅਸੀਂ ਮਤਲਬ ਘਰ ਬਦਲਿਆ ਸੀਗਾ ਤੇ ਉਸ ਟਾਈਮ ਜਦੋਂ ਆਂਟੀ ਅੰਕਲ ਕੇ ਸਾਨੂੰ ਲੈ ਕੇ ਗਏ ਤੇ ਸਮਾਨ ਅਸੀਂ ਲੈ ਕੇ ਗਏ, ਦੂਸਰੀ ਰੇਹੜੀ ਹੁੰਦੀ ਆ ਛੜੀ, ਉਹਦੇ 'ਤੇ ਕੱਪ ਟਰੋਫੀਆਂ ਲੈ ਕੇ ਗਏ ਤੇ ਬਹੁਤ ਮਹਿਸੂਸ ਹੋਇਆ, ਇੰਨਾ ਕੁਛ, ਇੰਨੇ ਮੈਡਲ ਟਰੋਫੀਆਂ ਅਸੀਂ ਕਮਾਏ ਤੇ ਫਿਰ ਵੀ ਅਸੀਂ ਸੜਕਾਂ 'ਤੇ ਰੁਲਦੇ ਫਿਰਦੇ ਹਾਂ, ਕਿਸੇ ਨੇ ਕੋਈ ਬਾਂਹ ਨਹੀਂ ਫੜੀ ਸਾਡੀ ਅੱਜ ਤੱਕ।
ਜੀ, ਇੰਨੇ ਮਾੜੇ ਹਾਲਾਤ ਨੇ ਤਾਂ ਮੈਂ ਜਾਣਨਾ ਚਾਹਾਂਗਾ ਕਿ ਕੋਈ ਤੁਹਾਡੀ ਸਪੋਰਟ ਵਾਸਤੇ ਅੱਗੇ ਨਹੀਂ ਆਇਆ?
ਨਹੀਂ, ਅੱਜ ਤੱਕ ਘਰ ਸਾਨੂੰ ਤਾਂ ਕੀ ਸਪੋਰਟ ਕਰਨੀ ਸੀਗੀ ਵੀ ਅੱਜ ਤੱਕ ਸਾਡੇ ਕੋਈ ਕਲੱਬ ਨੂੰ ਵੀ ਕੋਈ ਸਪੋਰਟ ਨਹੀਂ, ਅੱਜ ਤੱਕ ਕਿਸੇ ਨੇ ਪਿੰਡ ਵੱਲੋਂ ਵੀ ਕਿੱਲੋ ਘਿਓ ਤੱਕ ਨਹੀਂ ਸਾਨੂੰ ਸਨਮਾਨ ਕੀਤਾ ਕਿਸੇ ਨੇ। ਬਹੁਤ ਕਲੱਬ ਨੂੰ ਵੀ ਕੋਈ ਜਮਾਂ ਹੀ ਸਪੋਰਟ ਨਹੀਂ ਕਰਦਾ ਪਿਆ ਸਾਨੂੰ।
ਜੀ, ਤਾਂ ਇੰਨੀਆਂ ਜਿਹੜੇ ਤੁਹਾਡੇ ਟਰੋਫੀਆਂ ਨੇ, ਇੰਨੇ ਮੈਡਲ ਨੇ, ਤਾਂ ਮੈਂ ਇਹ ਵੀ ਦਰਸ਼ਕਾਂ ਨੂੰ ਵੀ ਆਪਾਂ ਦੱਸਣਾ ਚਾਹਾਂਗੇ ਕਿ ਕਿੱਥੋਂ ਕਿੱਥੋਂ ਤੱਕ ਤੁਸੀਂ ਖੇਡ ਕੇ ਆਏ ਹੋ, ਕੀ ਕੀ ਪ੍ਰਾਪਤੀਆਂ ਜਿਹੜੀਆਂ ਕੀਤੀਆਂ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਗੇਮ ਸਕੂਲ ਤੋਂ ਸ਼ੁਰੂ ਕੀਤੀ ਸੀਗੀ। ਸਕੂਲ ਦੇ ਮੇਰੇ ਤਿੰਨ ਮੈਡਲ ਆ, ਤਿੰਨੇ ਹੀ ਗੋਲਡ ਮੈਡਲ ਆ।
ਜੀ।
ਉਸ ਤੋਂ ਬਾਅਦ ਮੈਂ ਸਕੂਲ ਤੋਂ ਬਾਅਦ ਕਾਲਜ ਗਈ ਚਲੀ, ਕਾਲਜ ਦੇ ਵੀ 2 ਸਾਲ ਹੋ ਗਏ ਲਗਾਤਾਰ ਗੋਲਡ ਮੈਡਲ ਆਇਆ। ਫਿਰ ਭਗਵੰਤ ਮਾਨ ਦੀਆਂ ਗੇਮਾਂ ਜਿਹੜੀਆਂ ਹਰ ਸਾਲ ਪਟਿਆਲੇ ਹੁੰਦੀਆਂ, ਉੱਥੇ ਵੀ ਪਹਿਲੇ ਸਾਲ ਮੇਰਾ ਗੋਲਡ ਮੈਡਲ ਸੀ, ਫਿਰ ਬਰਾਊਨ, ਫਿਰ ਸਿਲਵਰ, ਤਿੰਨ ਮੈਡਲ ਨੇ ਤਿੰਨੇ ਹੀ ਲਗਾਤਾਰ ਆ।
ਜੀ ਜੀ।
ਹਾਂਜੀ।
ਤਾਂ ਜਦੋਂ ਤੁਸੀਂ ਇਹ ਪ੍ਰਾਪਤੀਆਂ ਕੀਤੀਆਂ ਤਾਂ ਕਾਫੀ ਨਵੇਂ-ਨਵੇਂ ਪਲੇਅਰ ਔਰ ਖਾਸ ਪਲੇਅਰਾਂ ਨਾਲ ਤੁਹਾਨੂੰ ਖੇਡਣ ਦਾ ਮੌਕਾ ਮਿਲਦਾ, ਤੇ ਕਿਹੜੇ-ਕਿਹੜੇ ਵਧੀਆ ਪਲੇਅਰ ਜਿਹੜੇ ਟੌਪ ਦੇ ਖਿਡਾਰੀ ਜਿਨ੍ਹਾਂ ਨਾਲ ਤੁਸੀਂ ਖੇਡ ਕੇ ਮਾਣ ਮਹਿਸੂਸ ਕੀਤਾ?
ਪੰਜਾਬ ਵਿੱਚ ਬਹੁਤ ਪਲੇਅਰ ਨੇ, ਜਿਵੇਂ ਕਰਮੀ ਦੀਦੀ ਹੋ ਗਏ, ਚੰਨੋ ਦੀਦੀ, ਪੀਤੂ ਦੀਦੀ, ਹਰਿਆਣੇ ਦੀਆਂ ਕਾਫੀ ਟੀਮਾਂ ਹੈਗੀਆਂ ਨੇ ਅਤੇ ਸਾਰਿਆਂ ਨਾਲ ਖੇਡ ਕੇ ਬੜਾ ਮਾਣ ਮਹਿਸੂਸ ਹੁੰਦਾ, ਬਹੁਤ ਹੌਸਲਾ ਦਿੰਦੀਆਂ, ਸਪੋਰਟ ਵੀ ਬਹੁਤ ਕਰਦੀਆਂ ਨੇ ਅਤੇ ਬਹੁਤ ਮਾਣ ਮਹਿਸੂਸ ਹੁੰਦਾ ਉਹਨਾਂ ਨਾਲ ਖੇਡ ਕੇ।
ਤੁਸੀਂ ਮਾਣ ਮਹਿਸੂਸ ਦੀ ਗੱਲ ਕੀਤੀ ਹੈ, ਤਾਂ ਕਿਹੜੇ ਟੌਪ ਖਿਡਾਰੀ ਨੂੰ ਜਦੋਂ ਤੁਸੀਂ ਜੱਫਾ ਲਾਉਂਦੇ ਹੋ ਤਾਂ ਤੁਹਾਡੇ ਮਨ ਵਿੱਚ ਖੁਸ਼ੀ ਹੁੰਦੀ ਹੈ ਔਰ ਇਹ ਜਿਹੜਾ ਵੇਲਾ ਭੁੱਲਦਾ ਨਹੀਂ?
ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਸੀ ਜਦੋਂ ਮੈਂ ਵਰਲਡ ਕੱਪ ਖੇਡੀ ਹੋਈ ਹੈ ਦੀਦੀ ਨੋਨਾ ਦੀਦੀ, ਉਹਨਾਂ ਨੂੰ ਜੱਫਾ ਲਾਇਆ ਸੀ ਮੈਂ, ਮੈਨੂੰ ਬਹੁਤ ਖੁਸ਼ੀ ਹੋਈ ਸੀਗੀ ਉਦੋਂ।
ਜੀ
ਉਹ ਅੱਜ ਕੱਲ੍ਹ ਉਹ ਜੋਬ ਕਰਦੇ ਨੇ, ਹੁਣ ਘੱਟ ਹੀ ਮੈਚ ਖੇਡਦੇ ਨੇ। ਪੱਲੂ ਦੀਦੀ ਹੋ ਗਏ, ਉਹਨਾਂ ਨੂੰ ਵੀ ਜੱਫਾ ਲਾਇਆ ਸੀ। ਸੁੱਖੀ ਦੀਦੀ ਹੋ ਗਏ, ਸੁੱਖੀ ਫਲੇੜੇ ਵਾਲੇ, ਉਹਨਾਂ ਨੂੰ ਵੀ ਜੱਫਾ ਲਾਇਆ ਸੀ, ਬਹੁਤ ਖੁਸ਼ੀ ਹੋਈ ਸੀਗੀ।
ਜੀ। ਤਾਂ ਜਦੋਂ ਵੱਡੇ ਖਿਡਾਰੀਆਂ ਨਾਲ ਖੇਡਦੇ ਹੋ ਤਾਂ ਕਿੱਦਾਂ ਦੀ ਸਪੋਰਟ ਹੁੰਦੀ ਉਹਨਾਂ ਵੱਲੋਂ, ਕੀ ਕੁਝ ਸਿੱਖਣ ਨੂੰ ਮਿਲਦਾ ਹੈ?
ਜਦੋਂ ਵੱਡੇ ਖਿਡਾਰੀਆਂ ਨਾਲ ਖੇਡਦੀ ਹਾਂ, ਬਹੁਤ ਸਪੋਰਟ ਕਰਦੇ ਨੇ, ਹੌਸਲਾ ਬਹੁਤ ਦਿੰਦੇ ਨੇ ਵੀ ਚਲੋ ਕਈ ਵਾਰੀ ਪਲੇਅਰ ਤੋਂ ਪਲੇਅਰ ਭੱਜ ਵੀ ਜਾਂਦਾ, ਕਦੀ ਉਹਨਾਂ ਨੇ ਇਹ ਨਹੀਂ ਆਖਿਆ ਤੂੰ ਮਾੜੀ ਹੋ ਗਈ, ਇਹ ਹੋ ਗਿਆ। ਬਹੁਤ ਸਪੋਰਟ ਕਰਦੇ, ਹੌਸਲਾ ਦਿੰਦੇ ਨੇ ਵੀ ਚਲੋ ਕੋਈ ਨਹੀਂ, ਮਿਹਨਤ ਲਾ, ਤਗੜੀ ਹੋ, ਕੋਈ ਨਹੀਂ, ਅੱਗੇ ਵਧੀਆ ਖੇਡੇਂਗੀ ਤੂੰ। ਬਹੁਤ ਸਪੋਰਟ ਕਰਦੇ ਆ, ਸਾਰੇ ਪਲੇਅਰ ਹੀ ਬਹੁਤ ਸਪੋਰਟ ਕਰਦੇ ਆ।
ਜੀ। ਅੰਜੂ ਜੀ, ਕਿਹੜੀਆਂ-ਕਿਹੜੀਆਂ ਟੀਮਾਂ ਨਾਲ ਤੁਹਾਨੂੰ ਖੇਡ ਕੇ ਵਧੀਆ ਲੱਗਦਾ ਔਰ ਕਿਹੜੀਆਂ-ਕਿਹੜੀਆਂ ਟੀਮਾਂ ਵੱਲੋਂ ਸਪੋਰਟ ਜ਼ਿਆਦਾ ਮਿਲਦੀ ਹੈ?
ਵੈਸੇ ਤਾਂ ਸਾਰੀਆਂ ਹੀ ਟੀਮਾਂ ਬਹੁਤ ਵਧੀਆ ਨੇ ਅਤੇ ਜਿਵੇਂ ਹੁਣ ਕਿ ਹਰਿਆਣੇ ਦੀਆਂ ਤਿੰਨ ਟੀਮਾਂ ਨੇ, ਲੱਕੜ ਵਾਲਾ ਅਤੇ ਮੰਨੂ ਭਾਜੀ ਦੀ ਅਤੇ ਦਾਨੂ ਭਾਜੀ ਦੀ ਟੀਮ ਹੈਗੀ ਆ। ਉਹ ਵੀ ਬਹੁਤ ਸਪੋਰਟ ਕਰਦੇ ਨੇ, ਉਹਨਾਂ ਨਾਲ ਖੇਡ ਕੇ ਵੀ ਬਹੁਤ ਮਾਣ ਮਹਿਸੂਸ ਹੁੰਦਾ ਕਿਉਂਕਿ ਉਹ ਤਗੜੀਆਂ ਟੀਮਾਂ ਨੇ, ਉਹਨਾਂ ਨਾਲ ਵੀ ਸਾਡੇ ਮੈਚ ਅਸੀਂ ਫਸਵੇਂ ਟੱਕਰ ਹੁੰਦੀ ਆ। ਪੰਜਾਬ ਵਿੱਚ ਟੀਮਾਂ ਹੈਗੀਆਂ ਨੇ, ਰੌਂਤੇ ਦੀ ਟੀਮ, ਮਹਿਣੇ ਦੀ ਟੀਮ ਅਤੇ ਸੋਨੀ ਬਾਈ ਦੀ ਟੀਮ ਹੈਗੀ ਆ, ਉਹ ਵੀ ਬਹੁਤ ਵਧੀਆ। ਪੰਜ ਛੇ ਟੀਮਾਂ ਬਹੁਤ ਵਧੀਆ ਉੱਚੇ ਲੈਵਲ 'ਤੇ ਖੇਡਦੀਆਂ ਨੇ, ਉਹਨਾਂ ਨਾਲ ਬਹੁਤ ਵਧੀਆ ਮੈਚ ਹੁੰਦੇ ਨੇ ਸਾਡੇ।
ਬੜੀਆਂ ਟੌਪ ਦੀਆਂ ਤੁਸੀਂ ਟੀਮਾਂ ਦਾ ਨਾਮ ਵੀ ਲਿਆ, ਕੋਚਾਂ ਦਾ ਨਾਮ ਵੀ ਲਿਆ, ਤਾਂ ਇੱਥੇ ਮੈਂ ਜਾਣਨਾ ਚਾਹਾਂਗਾ ਕਿ ਵਧੀਆ ਜਿਹੜੇ ਕੋਚ ਆ ਉਹ ਕਿੱਦਾਂ ਦੇ, ਕਿਹੜੇ-ਕਿਹੜੇ ਕੋਚ ਔਰ ਕਿੱਦਾਂ ਦੀ ਜਿਹੜੀ ਤਿਆਰੀ ਕਰਵਾ ਰਹੇ ਆ ਇਸ ਗੇਮ ਨੂੰ ਉੱਚਾ ਲੈ ਕੇ ਜਾਣ ਲਈ?
ਪੰਜਾਬ ਵਿੱਚ ਜਿਵੇਂ ਹੁਣ ਮਹਿਣੇ ਭਾਜੀ ਦੀ ਟੀਮ ਹੈਗੀ ਆ, ਉਹ ਬਹੁਤ ਵਧੀਆ, ਮਤਲਬ ਉਹਨਾਂ ਦੀ ਟੀਮ ਵੀ ਬਹੁਤ ਵਧੀਆ ਹੈ। ਪੰਜਾਬ ਵਿੱਚ ਜਿਵੇਂ ਹੁਣ ਜਗਤਾਰ ਬਾਈ ਦੀ ਟੀਮ ਹੋ ਗਈ ਅਤੇ ਮੀਤੇ ਬਾਈ ਦੀ ਟੀਮ ਹੋ ਗਈ ਤੇ ਸੋਨੀ ਬਾਈ ਦੀ, ਇਹ ਵੀ ਟੀਮਾਂ ਬਹੁਤ ਵਧੀਆ ਨੇ, ਮਤਲਬ ਬਹੁਤ ਉੱਚਾ ਖੇਡੀਆਂ ਨੇ ਤੇ ਖੇਡ ਵੀ ਰਹੀਆਂ ਨੇ ਹੁਣ, ਤੇ ਅਸੀਂ ਬਰਾਬਰ ਦੀ ਟੱਕਰ ਹੁੰਦੀ ਹੈ ਇਹਨਾਂ ਟੀਮਾਂ ਨਾਲ ਵੀ, ਬਹੁਤ ਸਪੋਰਟ ਵੀ ਕਰਦੀਆਂ ਨੇ ਤੇ ਬਹੁਤ ਮਿਹਨਤ ਵੀ ਕਰਦੀਆਂ ਨੇ ਇਹ ਟੀਮਾਂ।
ਇਹ ਤਾਂ ਹੋ ਗਈਆਂ ਵੱਡੇ ਲੈਵਲ ਦੀਆਂ ਟੀਮਾਂ।
ਹਾਂਜੀ।
ਜਿਹੜੇ ਨਵੇਂ ਤਿਆਰ ਹੋ ਰਹੇ, ਕੋਈ ਇਹੋ ਜਿਹੀਆਂ ਟੀਮਾਂ ਵੀ, ਜੂਨੀਅਰ ਟੀਮਾਂ ਵੀ ਤੁਹਾਨੂੰ ਲੱਗਦਾ ਹੈ ਵੀ ਵਧੀਆ ਉੱਚੇ ਲੈਵਲ ਤੇ ਜਾਣਗੀਆਂ?
ਹਾਂਜੀ, ਜਿਵੇਂ ਹੁਣ ਇਹ ਕਿੰਦਾ ਬਾਈ ਹੋ ਗਿਆ, ਉਹਨਾਂ ਦੀ ਟੀਮ ਵੀ ਬਹੁਤ ਵਧੀਆ ਖੇਡਦੀ ਪਈ ਇਸ ਟਾਈਮ, ਤੇ ਕੁਲਵੰਤ ਭਾਜੀ ਹੋ ਗਏ,
ਜੀ।
ਇਹਨਾਂ ਦੀਆਂ ਟੀਮਾਂ ਬਹੁਤ ਵਧੀਆ ਅੱਗੇ ਆਉਣਗੀਆਂ।
ਜੀ, ਇੱਥੇ ਆਪਾਂ ਕੋਚਾਂ ਦੀ ਗੱਲ ਕੀਤੀ ਹੈ, ਤਾਂ ਤੁਹਾਡੇ ਕੋਚ ਜਿਹੜੇ ਨੇ ਕਿਸ ਤਰ੍ਹਾਂ ਦੀ ਤਿਆਰੀ ਕਰਵਾ ਰਹੇ ਨੇ ਔਰ ਜਿਹੜਾ ਕਲੱਬ ਹੈ ਕਦੋਂ ਸ਼ੁਰੂ ਹੋਇਆ ਔਰ ਕਿਸ ਤਰ੍ਹਾਂ ਦਾ ਕੰਮ ਕਰ ਰਿਹਾ?
ਸਾਡਾ ਕਲੱਬ 2017 ਵਿੱਚ ਸ਼ੁਰੂ ਹੋਇਆ ਸੀ। ਉਸ ਟਾਈਮ ਦੋ ਹੀ ਬੱਚੇ ਖੇਡਦੇ ਹੁੰਦੇ ਸੀ, ਕਿਰਨਾ ਦੀਦੀ ਤੇ ਜਸ਼ਨ ਦੀਦੀ। ਹੌਲੀ ਹੌਲੀ ਇਹਨਾਂ ਤੋਂ ਸ਼ੁਰੂ ਹੋਇਆ ਤੇ ਕਾਫੀ ਬੱਚੇ ਹੋ ਗਏ ਹੁਣ, ਤੇ 15-16 ਬੱਚੇ ਖੇਡਦੇ ਨੇ ਤੇ ਬਹੁਤ ਵਧੀਆ ਮਿਹਨਤ ਲਵਾਉਂਦੇ ਨੇ ਬਾਈ ਜੀ, ਤੇ ਬਹੁਤ ਵਧੀਆ ਕਲੱਬ ਚੱਲੀ ਜਾਂਦਾ ਇਸ ਟਾਈਮ ਸਾਡਾ।
ਜੀ, ਮੈਂ ਜਾਣਨਾ ਚਾਹਾਂਗਾ ਕਿ ਗੱਲ ਕਰੀਏ ਕਬੱਡੀ ਦੇ ਮੁਕਾਬਲੇ ਵਿੱਚ ਮੁੰਡਿਆਂ ਦੀ ਜਿਹੜੀ ਕਬੱਡੀ ਵਾਸਤੇ ਔਰ ਕੁੜੀਆਂ ਦੀ ਕਬੱਡੀ ਵਾਸਤੇ ਕੀ ਕੀ ਉਪਰਾਲੇ ਹੋਣੇ ਚਾਹੀਦੇ ਆ? ਜੇ ਗੱਲ ਕਰੀਏ ਤਾਂ ਓਨੇ ਨਾਮ ਆ ਜਿਹੜੇ ਉਹ ਕੁੜੀਆਂ ਦੀ ਕਬੱਡੀ ਵਾਸਤੇ ਨਹੀਂ ਪਰ ਮੁੰਡਿਆਂ ਦੇ ਲਈ ਜ਼ਿਆਦਾ ਹੈ, ਕੀ ਕਾਰਨ ਹੈ?
ਹੁਣ ਦੇਖੋ ਵੀਰੇ ਵੀ ਜਦੋਂ ਮੁੰਡਿਆਂ ਦੇ ਮੈਚ ਹੁੰਦੇ ਆ, ਮੁੰਡਿਆਂ ਦੇ ਹਰ ਰੋਜ਼ ਹੀ ਮੈਚ ਹੁੰਦੇ ਆ, ਕਿਤੇ ਨਾ ਕਿਤੇ ਮੈਚ ਹੁੰਦਾ ਹੀ ਆ ਮੁੰਡਿਆਂ ਦਾ। ਉਹਨਾਂ ਦੇ ਪ੍ਰਾਈਜ਼ ਰੱਖੇ ਜਾਂਦੇ, 1,75,000 ਪ੍ਰਾਈਜ਼ ਹੁੰਦਾ ਮੁੰਡਿਆਂ ਦਾ, ਬੈਸਟਾਂ ਨੂੰ ਫੋਰਡ, ਹਾਰਲੇ, ਕਾਫੀ ਚੀਜ਼ਾਂ ਹੁੰਦੀਆਂ ਨੇ ਬੈਸਟਾਂ ਨੂੰ। ਤੇ ਕੁੜੀਆਂ ਦੀ ਕਬੱਡੀ ਵਿੱਚ ਹੁਣ ਕੁੜੀਆਂ ਨੂੰ ਪ੍ਰਾਈਜ਼ ਹੁੰਦਾ 3100, 2100, ਤੇ ਕਾਫੀ ਕੁੜੀਆਂ ਜਿਨ੍ਹਾਂ ਨੂੰ ਮੈਚ ਮਿਲਦੇ ਹੀ ਨਹੀਂ ਗੇ, ਕਮੇਟੀਆਂ ਦੇ ਮਿੰਨਤਾਂ ਤਰਲੇ ਕਰਨੇ ਪੈਂਦੇ ਵੀ ਵੀਰੇ ਸਾਡਾ ਮੈਚ ਕਰਾ ਦਿਓ, ਸ਼ੋਅ ਮੈਚ ਕਰਾ ਦਿਓ। ਅੱਗੋਂ ਕਮੇਟੀਆਂ ਕਹਿ ਦੇਣਗੀਆਂ ਸਾਡੇ ਕੋਲ ਬਜਟ ਨਹੀਂ ਹੈਗਾ, ਵੀ ਅਸੀਂ ਨਹੀਂ ਕਰਾ ਸਕਦੇ, ਸਾਡੇ ਕੋਲ ਟਾਈਮ ਵੀ ਨਹੀਂ ਹੈਗਾ ਗਾ। ਇਸ ਤਰ੍ਹਾਂ ਬਹੁਤ ਫਰਕ ਆ ਕੁੜੀਆਂ ਤੇ ਮੁੰਡਿਆਂ ਦੀ ਕਬੱਡੀ ਵਿੱਚ।
ਇਹ ਜੇ ਗੱਲ ਕਰੀਏ ਇਹ ਹੋਣਾ ਕੀ ਚਾਹੀਦਾ? ਮੰਨ ਲਓ ਜੇ ਇਹ ਕਬੱਡੀਆਂ ਦੀ ਕੁੜੀ, ਮੰਨ ਲਓ ਕੁੜੀਆਂ ਦੀ ਕਬੱਡੀ ਨੂੰ ਪ੍ਰਫੁੱਲਤ ਕਰਨਾ ਹੋਵੇ ਤਾਂ ਤੁਹਾਡੇ ਵਿਚਾਰ ਵਿੱਚ ਕੀ ਕਰਨਾ ਚਾਹੀਦਾ?
ਵੇਖੋ ਵੀਰੇ ਵੀ ਜਿਵੇਂ ਹੁਣ ਮੁੰਡਿਆਂ ਦੇ ਮੈਚ ਹੁੰਦੇ ਆ, ਉਸੇ ਤਰ੍ਹਾਂ ਕੁੜੀਆਂ ਦੇ ਵੀ ਮੈਚ ਹੋਣੇ ਚਾਹੀਦੇ ਆ। ਹੁਣ ਹਰ ਕੋਈ ਸ਼ੋਅ ਮੈਚ ਹੀ ਪੁੱਛਦਾ, ਹਰ ਕੋਈ ਸ਼ੋਅ ਮੈਚ ਹੀ ਖੇਡੀ ਜਾਂਦਾ, ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਜਿਵੇਂ ਮੁੰਡਿਆਂ ਦੇ ਮੈਚ ਹੁੰਦੇ ਆ, ਕੁੜੀਆਂ ਦੇ ਵੀ ਮੈਚ ਮੁੰਡਿਆਂ ਦੇ ਬਰਾਬਰ ਹੋਣੇ ਚਾਹੀਦੇ ਨੇ।
ਅੰਜੂ ਜੀ, ਜੇ ਗੱਲ ਕਰੀਏ ਕਬੱਡੀ ਨੂੰ ਪ੍ਰਫੁੱਲਤ ਕਰਨ ਦੀ ਤਾਂ ਤੁਹਾਡੇ ਮਾਇਨੇ ਦੇ ਵਿੱਚ ਜਿਹੜੀ ਕਬੱਡੀ ਨੂੰ ਪ੍ਰਫੁੱਲਤ ਕਰੇ ਉਹ ਕਿਸ ਤਰ੍ਹਾਂ ਹੋ ਰਹੀ ਹੈ, ਕਿਵੇਂ ਚੱਲਦਾ ਕੰਮ?
ਦੇਖੋ ਵੀਰੇ, ਜਿਵੇਂ ਹੁਣ ਕਬੱਡੀ ਦੇ ਮੈਚ ਹੁੰਦੇ ਆ ਤੇ ਹਰ ਥਾਂ ਲਾਈਵ ਹੁੰਦੇ ਨੇ, ਬਹੁਤ ਲਾਈਵ ਪੇਜ ਬਣੇ ਹੋਏ ਨੇ, ਤੇ ਉਸੇ ਤਰ੍ਹਾਂ ਜਿਵੇਂ ਹੁਣ ਜਿਹੜੇ ਲਾਈਵ ਹੁੰਦੇ ਉਹਨਾਂ ਵਿੱਚ ਕਈ ਵੀਰ ਭਰਾ ਹੈਗੇ ਨੇ ਜਿਹੜੇ, ਜਿਵੇਂ ਆਜ਼ਾਦ ਕਲੱਬ ਹੋ ਗਿਆ, ਗਰਲ ਕਬੱਡੀ ਕਲੱਬ ਹੋ ਗਿਆ, ਤੇ ਉਹ ਵੀਰ ਭਰਾ ਵੀ ਕੱਟ ਕੇ ਪਾ ਦਿੰਦੇ ਨੇ ਪੋਸਟਾਂ, ਜਿਵੇਂ ਜੱਫੇ ਵਧੀਆ ਲੱਗੇ ਜਾਂ ਰੇਡਾਂ ਵਧੀਆ ਜਾਂ ਪੋਸਟਰ ਬਣਾਉਣੇ ਹੋਣ, ਉਹ ਕੱਟ ਕੇ ਪਾਉਂਦੇ। ਇਸੇ ਤਰ੍ਹਾਂ ਮਤਲਬ ਉਹ ਨਵੇਂ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਵੀ ਖੇਡੀਏ।
ਕਹਿਣ ਤੋਂ ਮਤਲਬ ਇਹ ਹੈ ਵੀ ਜਦੋਂ ਰੀਲਾਂ ਵੇਖਦੇ ਆ ਨਵੇਂ ਨਵੇਂ ਬੱਚੇ, ਉਹਨਾਂ ਨੂੰ ਵੀ ਇਹ ਸ਼ੌਂਕ ਪੈਦਾ ਹੁੰਦਾ ਕਿ ਇਹ ਸੋਸ਼ਲ ਮੀਡੀਆ ਤੇ ਸਾਡੀਆਂ ਵੀ ਰੀਲਾਂ ਚੱਲਣ।
ਹਾਂਜੀ। ਹਾਂਜੀ।
ਜਦੋਂ ਪਬਲਿਕ ਵਿੱਚ ਤੁਸੀਂ ਕਬੱਡੀ ਖੇਡਣ ਜਾਂਦੇ ਹੋ ਤਾਂ ਸਮੱਸਿਆਵਾਂ ਜਾਂ ਸੰਘਰਸ਼ ਕਿੱਦਾਂ ਦਾ ਤੁਹਾਡਾ ਹੁੰਦਾ ਹੈ?
ਸਾਨੂੰ ਉਂਝ ਤਾਂ ਵੀਰੇ ਕੋਈ ਦਿੱਕਤ ਨਹੀਂ ਆਉਂਦੀ ਖੇਡਣ 'ਚ, ਤੇ ਫਿਰ ਉਹੀ ਗੱਲ ਆ ਜਾਂਦੀ ਜਿਵੇਂ ਹੁਣ ਮੁੰਡਿਆਂ ਦੇ ਪ੍ਰਾਈਜ਼ ਰੱਖੇ ਜਾਂਦੇ ਆ ਤੇ ਕੁੜੀਆਂ ਨੂੰ ਓਨਾ ਪ੍ਰਾਈਜ਼ ਦਿੱਤਾ ਹੀ ਨਹੀਂ ਜਾਂਦਾ। ਮੁੰਡਿਆਂ ਨੂੰ ਸਪੈਸ਼ਲ ਕਿਰਾਇਆ ਦੇ ਕੇ ਟੀਮਾਂ ਨੂੰ ਬੁਲਾਉਂਦੇ ਨੇ ਤੇ ਕੁੜੀਆਂ ਨੂੰ ਆਖਣਗੇ ਨਹੀਂ ਬਈ ਟਾਈਮ ਨਹੀਂ ਹੈਗਾ ਸਾਡੇ ਕੋਲ, ਸਾਡੇ ਕੋਲ ਬਜਟ ਨਹੀਂ ਹੈਗਾ। ਇੱਕ ਪਾਸੇ ਤਾਂ ਮੁੰਡਿਆਂ ਦੇ ਇੰਨੇ ਪ੍ਰਾਈਜ਼ ਰੱਖਦੇ ਆ, ਉੱਪਰੋਂ ਉਹਨਾਂ ਨੂੰ ਬੈਸਟਾਂ ਨੂੰ ਫੋਰ ਟਰੈਕਟਰ, ਹਾਰਲੇ, ਗੱਡੀਆਂ, ਇੰਨਾ ਕੁਛ ਰੱਖਦੇ ਆ ਤੇ ਕੁੜੀਆਂ ਵਾਸਤੇ ਟਾਈਮ ਵੀ ਨਹੀਂ ਹੁੰਦਾ ਤੇ ਪ੍ਰਾਈਜ਼ ਵੀ ਨਹੀਂ ਹੁੰਦਾ।
ਇਹ ਸਵਾਲ ਹੁਣ ਕਬੱਡੀ ਜਗਤ ਤੇ ਹੈ। ਅਸੀਂ ਤਾਂ ਇਹ ਜਿਹੜਾ ਖਿਡਾਰੀ ਹੈ ਉਹ ਲੱਭ ਲਿਆ, ਕਿ ਤੁਸੀਂ ਇਸ ਨੂੰ ਕਦੋਂ ਪ੍ਰਮੋਟ ਕਰਦੇ ਹੋ? ਇਹ ਸਵਾਲ ਹੈ ਕਬੱਡੀ ਜਗਤ ਤੇ ਕਿ ਕਿਸ ਤਰ੍ਹਾਂ ਇੱਕ ਬੱਚਾ ਜਿਹੜਾ ਬਾਹਰ ਦੇ ਸੁਪਨੇ ਦੇਖ ਰਿਹਾ, ਪਰ ਉਹਦੇ ਲਈ ਉਹਦੇ ਕੋਲ ਰਹਿਣ ਲਈ ਘਰ ਵੀ ਨਹੀਂ ਹੈ। ਉਹ ਤਮਾਮ ਜਿਹੜੇ ਸਵਾਲ ਨੇ ਇਹ ਕਬੱਡੀ ਜਗਤ ਦੇ ਲਈ ਨੇ ਕਿ ਜਿਹੜਾ ਬੱਚਾ ਆਪਣੇ ਬਾਹਰ ਜਾਣ ਦੇ ਸੁਪਨੇ ਵੇਖ ਰਿਹਾ, ਪਰ ਉਹਦੇ ਕੋਲ ਘਰ ਵੀ ਨਹੀਂ ਹੈ।
ਡੱਬਾ ਚੱਕੋ ਡੱਬਾ। ਡੱਬਾ ਵੈਸੇ ਚੈੱਕ ਕਰੋ। ਉੱਤੋਂ ਉੱਤੋਂ ਡੱਬਾ ਚੱਕ ਲਓ।
ਔਰ ਸਾਰੇ ਜਿਹੜੇ ਕਮੈਂਟੇਟਰ ਨੇ ਉਹਨਾਂ ਲਈ ਸਵਾਲ ਛੱਡ ਕੇ ਜਾ ਰਹੇ ਹਾਂ ਕਿ ਕਦੋਂ ਉਹ ਇਸ ਬੱਚੇ ਨੂੰ ਪ੍ਰਮੋਟ ਕਰਨਗੇ ਔਰ ਇੱਥੋਂ ਤੱਕ ਕਿ ਉਹਦਾ ਜਿਹੜਾ ਘਰ ਹੈ ਉਹ ਪਵਾ ਸਕਣਗੇ ਜਾਂ ਨਹੀਂ।
ਸਪੀਲ ਤੋਂ ਕੋਈ।
ਇਹ ਤਮਾਮ ਸਵਾਲ ਨੇ ਕਬੱਡੀ ਜਗਤ ਦੇ ਲਈ ਔਰ ਉਹ ਤਮਾਮ ਜਿਹੜੀਆਂ ਇਹ ਬੱਚਾ ਕੋਸ਼ਿਸ਼ਾਂ ਕਰ ਰਿਹਾ ਹੈ ਔਰ ਕੀ ਇਹ ਜਿਹੜਾ ਬੱਚਾ ਹੈ ਬਾਹਰ ਜਾ ਪਾਏਗਾ, ਕੀ ਕਮੈਂਟੇਟਰ ਨੇ ਜਿਹੜੇ ਉਹ ਸਪੋਰਟ ਕਰਨਗੇ, ਕੀ ਕਬੱਡੀ ਜਗਤ ਇਸ ਬੱਚੇ ਦੀ ਮਿਹਨਤ ਨੂੰ ਸਪੋਰਟ ਕਰੇਗਾ? ਇਹ ਸਵਾਲ ਹੈ। ਇਹ ਹੁਣ ਤੁਹਾਡੇ ਹੱਥ ਹੈ ਕਿ ਕਿਸ ਤਰ੍ਹਾਂ ਇਸ ਬੱਚੇ ਦੀ ਤੁਸੀਂ ਸਪੋਰਟ ਕਰੋਗੇ।